ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਇੱਕ ਕੁੜੀ ਦੀ ਘਰ ਦੇ ਵਿੱਚ ਲਾਸ਼ ਬਰਾਮਦ ਕੀਤੀ ਗਈ ਹੈ। ਦੋ ਦਿਨ ਤੱਕ ਇਹ ਲਾਸ਼ ਸੜਦੀ ਰਹਿੰਦੀ ਹੈ ਤੇ ਇਲਜ਼ਾਮ ਲੱਗੇ ਨੇ ਪਤੀ ਤੇ। ਜੀ ਹਾਂ, ਪਤੀ ਤੇ ਇਲਜ਼ਾਮ ਲੱਗੇ ਨੇ ਕਿ ਉਸਦੇ ਵੱਲੋਂ ਕੁੜੀ ਦਾ ਕਤਲ ਕੀਤਾ ਗਿਆ ਤੇ ਬਾਅਦ ਦੇ ਵਿੱਚ ਲਾਸ਼ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ, ਬਾਹਰ ਤਾਲਾ ਲਗਾ ਦਿੱਤਾ ਗਿਆ ਤੇ ਆਪ ਉਹ ਮੌਕੇ ਤੋਂ ਫਰਾਰ ਹੋ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਲੁਧਿਆਣਾ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੜਕੰਪ ਮਚ ਜਾਂਦਾ ਹੈ, ਕਿਉਂਕਿ ਪੂਰੇ ਇਲਾਕੇ ਦੇ ਵਿੱਚ ਬਦਬੂ ਫੈਲਣ ਲੱਗ ਪੈਂਦੀ ਹੈ। ਜੋ ਮਕਾਨ ਮਾਲਕ ਹੁੰਦੇ ਨੇ, ਜਦੋਂ ਤੱਕ ਉਹਨਾਂ ਨੂੰ ਲੱਗਦਾ ਹੈ ਕਿ ਘਰ ਦੇ ਵਿੱਚੋਂ ਕੁਝ ਅਜੀਬ ਤਰੀਕੇ ਦੀ ਬਦਬੂ ਆ ਰਹੀ ਹੈ, ਪਹਿਲਾਂ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਸ਼ਾਇਦ ਜਾਨਵਰ ਮਰਿਆ ਹੋਣਾ, ਪਰ ਬਾਅਦ ਦੇ ਵਿੱਚ ਜਦੋਂ ਉਹ ਜਾਂਦੇ ਨੇ ਕਿ ਉੱਥੇ ਇੱਕ ਦੇਖਦੇ ਨੇ ਕਿ ਕੁੜੀ ਕਾਫੀ ਦਿਨਾਂ ਤੋਂ ਨਜ਼ਰ ਨਹੀਂ ਆਈ ਹੈ ਤੇ ਘਰ ਦੇ ਬਾਹਰ ਤਾਲਾ ਲੱਗਿਆ ਹੋਇਆ ਹੈ ਤੇ ਬਦਬੂ ਅੰਦਰੋਂ ਦੀ ਆ ਰਹੀ ਹੈ। ਜਿਸ ਤੋਂ ਬਾਅਦ ਜੋ ਕੁੜੀ ਦੇ ਪਰਿਵਾਰ ਵਾਲੇ ਹੁੰਦੇ ਨੇ, ਕਿਉਂਕਿ ਉਹ ਨੇੜੇ ਹੀ ਰਹਿੰਦੇ ਹੁੰਦੇ ਨੇ ਤੇ ਅਕਸਰ ਕੁੜੀ ਨੂੰ ਮਿਲਣ ਦੇ ਲਈ ਆਉਂਦੇ ਸਨ, ਤੇ ਅੱਜ ਵੀ ਜਦੋਂ ਪਰਿਵਾਰ ਵਾਲੇ ਮਿਲਣ ਦੇ ਲਈ ਆਏ ਸਨ ਤਾਂ ਮਕਾਨ ਮਾਲਕ ਨੇ ਦੱਸਿਆ ਕਿ ਘਰ ਦੇ ਅੰਦਰੋਂ ਬਦਬੂ ਆ ਰਹੀ ਹੈ, ਜਿਸ ਤੋਂ ਬਾਅਦ ਦਰਵਾਜ਼ਾ ਤੋੜਿਆ ਜਾਂਦਾ ਹੈ ਤੇ ਰਾਧਿਕਾ ਦੀ ਲਾਸ਼ ਮਿਲਦੀ ਹੈ। ਚਾਰ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਦੱਸਿਆ ਜਾ ਰਿਹਾ ਕਿ ਇੰਸਟਾਗ੍ਰਾਮ ਤੇ ਦੋਵਾਂ ਦੇ ਵੱਲੋਂ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਜਾਂਦਾ ਹੈ, ਦੋਵੇਂ ਪਿਆਰ ਦੀਆਂ ਪੀਂਘਾਂ ਪਾਉਂਦੇ ਨੇ ਤੇ ਚਾਰ ਮਹੀਨੇ ਪਹਿਲਾਂ ਹੀ ਉਹਨਾਂ ਦੀ Love Marriage ਹੋਈ ਸੀ ਤੇ ਕੁਝ ਦਿਨ ਪਹਿਲਾਂ ਹੀ ਉਹ ਲੁਧਿਆਣਾ ਦੇ ਵਿੱਚ ਸ਼ਿਫਟ ਹੋਏ ਸੀ। ਕੁੜੀ ਦਾ ਪੇਕਾ ਪਰਿਵਾਰ ਸੀ, ਉਹ ਵੀ ਨੇੜੇ ਹੀ ਰਹਿੰਦਾ ਸੀ ਤੇ ਅਕਸਰ ਕੁੜੀ ਨੂੰ ਮਿਲਣ ਆਉਂਦੇ ਜਾਂਦੇ ਰਹਿੰਦੇ ਸਨ। ਪਰ ਜੋ ਐਤਵਾਰ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਐਤਵਾਰ ਨੂੰ ਸਾਢੇ ਗਿਆਰਾਂ ਵਜੇ ਤੋਂ ਬਾਅਦ ਕੁੜੀ ਤੇ ਉਸਦੇ ਪਤੀ ਦੇ ਵਿੱਚ ਕੁਝ ਤਕਰਾਰ ਹੁੰਦੀ ਹੈ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਕੁੜੀ ਦਾ ਗਲਾ ਘੋਟ ਦਿੱਤਾ ਜਾਂਦਾ ਹੈ, ਬਾਅਦ ਦੇ ਵਿੱਚ ਉਸਦੀ ਜਿਹੜੀ ਹੈ ਉਸਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਜੋ ਸੁਨੀਲ ਹੁੰਦਾ ਹੈ, ਜੋ ਪਤੀ ਦੱਸਿਆ ਜਾ ਰਿਹਾ, ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਕਿਸ ਤਰੀਕੇ ਦੇ ਨਾਲ ਹੜਕੰਪ ਮਚ ਜਾਂਦਾ ਹੈ ਲੁਧਿਆਣਾ ਦੇ ਵਿੱਚ, ਜੋ ਆਲੇ ਦੁਆਲੇ ਦੇ ਲੋਕ ਨੇ ਉਹਨਾਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਬਣਿਆ ਹੋਇਆ ਹੈ। ਜੋ ਪਰਿਵਾਰ ਹੈ ਉਹ ਇਨਸਾਫ ਦੀ ਗੁਹਾਰ ਲਗਾ ਰਿਹਾ ਤੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਬੰਦੇ ਨੇ ਕਾਂਡ ਕੀਤਾ ਜਿਹੜਾ ਜੀਜਾ ਸੀ ਮੇਰਾ।
ਅੱਛਾ, ਤੇ ਕਿੰਨੀ ਏਜ ਸੀ ਤੁਹਾਡੀ ਭੈਣ ਦੀ?
ਫਿਰ ਉਹਨਾਂ ਨੇ ਉੱਨੀ ਸਾਲ।
ਉੱਨੀ ਸਾਲ ਦੀ।
ਹਾਂਜੀ।
ਤੇ ਜਿਹੜਾ ਤੁਸੀਂ ਅਹ, ਤੁਹਾਡੀ ਸਿਸਟਰ ਉਹਦਾ ਕਿੱਥੇ ਦੇ ਰਹਿਣ ਵਾਲੀ ਸੀ?
ਇਹ ਬੱਸੀ ਦੀ।
ਹਾਂਜੀ, ਬਸਤੀ ਕਿਹੜੀ ਜਗ੍ਹਾ?
ਬੱਸੀ ਬੱਸੀ ਇਹ ਗੋਰਖਪੁਰ।
ਅੱਛਾ, ਤੇ ਇਹ ਜਿਹੜਾ ਇਨਸੀਡੈਂਟ ਹੋਇਆ ਸੀ ਇੱਥੇ, ਮਤਲਬ ਇਹਨਾਂ ਨੇ ਵਿਆਹ ਕਰਾਇਆ ਸੀ ਉੱਥੋਂ ਭੱਜ ਕੇ?
ਹਾਂਜੀ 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 ਚਾਰ ਮਹੀਨੇ ਪਹਿਲਾਂ।
ਭੱਜ ਕੇ। ਅੱਛਾ, ਚਾਰ ਮਹੀਨੇ ਪਹਿਲਾਂ ਇੱਥੇ ਹੋਇਆ।
ਚ- ਹਾਂਜੀ, ਫਿਰ ਇਹਨਾਂ ਦੇ ਘਰ ਵਾਲੇ ਮੰਨ ਨਹੀਂ ਰਹੇ ਸੀ, ਜਾਤ ਪਾਤ ਦਾ ਕੋਈ ਹੋ ਗਿਆ ਸੀ ਸਿਸਟਮ ਜਿਹਾ।
ਹਾਂ ਹਾਂ।
ਫਿਰ ਉਹਦੇ ਪਿੱਛੇ ਫਿਰ ਛੱਡ ਕੇ ਚਲਾ ਗਿਆ ਸੀ। ਫਿਰ ਮੇਰੀ ਭੈਣ ਲੈਣ ਗਈ ਸੀ ਇਹਨੂੰ ਇਹਨਾਂ ਦੇ ਘਰੇ।
ਅੱਛਾ। ਹਾਂ।
ਫਿਰ ਘਰ ਵਾਲਿਆਂ ਨੇ ਧਮਕੀ ਧਮਕੀ ਦਿੱਤੀ ਇਹਨੂੰ, ਮੇਰੀ ਭੈਣ ਨੂੰ ਗਾਲਾਂ ਗੂਲਾਂ ਕੱਢੀਆਂ।
ਅੱਛਾ।
ਤੇ ਮੇਰੀ ਭੈਣ ਨੇ ਫਿਰ ਕੰਪਲੇਂਟ ਵੀ ਕਰਾਈ ਹੈ, ਫਿਰ ਉਹਦੀ ਸੁਣੀ ਨਹੀਂ ਕਿਸੇ ਨੇ, ਯੂਪੀ ਪੁਲਿਸ ਸੀਗੀ।
ਹੂੰ। ਅੱਛਾ।
ਉਸ ਤੋਂ ਬਾਅਦ ਆ ਗਈ ਫਿਰ ਇੱਥੇ। ਫਿਰ ਇਹ ਤੋਂ ਬਾਅਦ ਲਖਨਊ ਗਈ ਉਹ, ਲਖਨਊ ਸੀਗਾ ਮੁੰਡਾ, ਲਖਨਊ ਤੋਂ ਲੈ ਕੇ ਆਈ ਉਹਨੂੰ।
ਅੱਛਾ। ਹੂੰ। ਜੀਜੇ ਦਾ ਕੀ ਨਾਂ ਤੁਹਾਡੇ?
ਅਹ ਸੁਨੀਲ।
ਅੱਛਾ, ਤੇ ਇੱਥੇ ਲੁਧਿਆਣੇ ਕਦੋਂ ਆਏ ਸੀ ਇਹ?
ਇਹ ਚਾਰ ਦਿਨ ਪਹਿਲਾਂ, ਚਾਰ ਪੰਜ ਦਿਨ ਪਹਿਲਾਂ।
ਅੱਛਾ, ਤੇ ਤੁਹਾਨੂੰ ਮਤਲਬ ਲੁਧਿਆਣੇ ਆ ਕੇ ਮਿਲੇ ਸੀਗੇ ਇੱਥੇ ਇਹ?
ਇੱਥੇ ਹੀ ਮਿਲੇ ਸੀ ਗਲੀ 'ਚ।
ਤੇ ਤੁਸੀਂ ਤੋਂ ਆਇਆ ਸੀ ਮਤਲਬ ਇੱਥੇ ਕਿਰਾ- ਕਿਰਾਏ?
ਨਹੀਂ ਨਹੀਂ, ਜਾਣਦੇ ਸੀ ਅ- ਸਾਨੂੰ ਤਾਂ ਇੱਥੇ ਅਠਾਰਾਂ ਸਾਲ ਹੋ ਗਏ ਆ ਰਹਿੰਦੇ।
ਅੱਛਾ, ਉਹ ਕਿਰਾਏ ਤੇ ਰਹਿ ਰਹੇ ਸੀ ਇੱਥੇ।
ਹਾਂਜੀ।
ਤੇ ਫਿਰ ਇਹ ਜਿਹੜੀ ਹੁਣ ਉਹਦਾ ਕਤਲ ਕਿਸ ਚੀਜ਼ ਨਾਲ ਕੀਤਾ ਗਿਆ?
ਇਹ ਨਹੀਂ ਪਤਾ ਸਰ ਮੈਨੂੰ।
ਅੱਛਾ, ਤੇ ਤੁਹਾਨੂੰ ਪਤਾ ਕਦੋਂ ਕਿੱਦਾਂ ਲੱਗਿਆ ਵੀ ਕਤਲ ਹੋਣ ਦਾ?
ਮੈਨੂੰ ਅਹ, ਦੀਦੀ ਨੇ ਦੱਸਿਆ ਬੋ ਆ ਰਹੀ ਥੱਲੋਂ। ਫਿਰ ਮੈਂ ਤਾਲਾ ਤੋੜਿਆ, ਅੰਦਰ ਗਿਆ, ਉਹਨਾਂ ਦਾ ਕੱਪੜੇ ਪਏ ਹੋਏ ਸੀ, ਕੱਪੜੇ ਦੇ ਪੈਰ ਮਾਰੇ ਉੱਥੇ।
ਫਿਰ ਉਹਦੇ ਪੈਰ ਬਾਹਰ ਆਇਆ, ਫਿਰ ਪਤਾ ਲੱਗਿਆ ਸੀ।
ਨਹੀਂ, ਤੁਹਾਨੂੰ ਦੱਸਿਆ ਕਿੰਨੇ, ਕਿਹੜੀ ਦੀਦੀ ਨੇ?
ਦੀਦੀ ਨੇ, ਕਿੰਨੇ ਦਾ ਮਕਾਨ ਮਾਲਕ ਹੈ, ਜਿਹੜੇ ਮਕਾਨ ਮਾਲਕ ਉਹਨਾਂ ਨੇ ਉਹਨਾਂ ਨੇ ਦੱਸਿਆ।
ਅੱਛਾ, ਉਹਨਾਂ ਨੇ ਕੀ ਦੱਸਿਆ ਵੀ ਕਦੋਂ ਤੋਂ ਮਤਲਬ ਕਮਰਾ ਬੰਦ ਕਰਕੇ ਗਿਆ ਸੀ?
ਦੋ ਦਿਨ ਤੋਂ।
ਅੱਛਾ, ਦੋ ਦਿਨ ਤੋਂ ਜੀਜਾ ਤੁਹਾਡਾ ਚਲਾ ਗਿਆ ਸੀ।
ਹਾਂਜੀ।
ਓਕੇ, ਅੱਜ ਫਿਰ ਮਤਲਬ ਸਮੈਲ ਆਈ ਤੇ ਤੁਹਾਨੂੰ ਦੱਸਿਆ ਉਹਨਾਂ ਨੇ?
ਹਾਂਜੀ, ਇੰਸਟਾਗ੍ਰਾਮ ਸਰ।
ਇੰਸਟਾਗ੍ਰਾਮ ਤੇ। ਅੱਛਾ, ਮਤਲਬ ਇੰਸਟਾਗ੍ਰਾਮ ਤੇ ਮਿਲੇ ਸੀ।
ਇਹ ਸਾਰੇ ਕਲੇਸ਼ ਇੰਸਟਾਗ੍ਰਾਮ ਦਾ ਹੀ ਹੈ ਫਿਰ।
ਓਕੇ, ਤੇ ਇੰਸਟਾਗ੍ਰਾਮ ਤੇ ਮਿਲੇ ਤੇ ਭੱਜ ਕੇ ਵਿਆਹ ਕਰਾ ਲਿਆ।
ਗੱਲ ਹਾਂਜੀ ਹਾਂਜੀ ਹਾਂਜੀ।
ਤੇ ਉਹਦੀ ਸੁਨੀਲ ਦੀ ਉਮਰ ਕਿੰਨੀ ਕੁ ਹੋਣੀ, ਆਈਡੀਆ ਕੁਛ?
ਉਹਦੀ ਵੀ ਸੇਮ ਅਠਾਰਾਂ ਉੱਨੀ ਸਾਲ। ਨਹੀਂ, ਆ ਵੀਹ ਨਹੀਂ ਯਾਰ।
ਉਹਦਾ ਕੰਮ ਕੁਮ ਕੁਛ ਪਤਾ ਕੀ ਕਰਦਾ ਸੀ ਉਹ?
ਉਹ ਕੰਮ ਕਰਦਾ ਸੀ, ਕੀ ਕਹਿੰਦੇ ਉਹਨੂੰ, ਕੱਪੜੇ ਨਹੀਂ, ਕੱਪੜੇ ਤੋਂ ਹੁੰਦਾ, ਕੀ ਕਹਿੰਦੇ ਉਹਨੂੰ,
ਫੇਰੀ ਫੁਰੀ ਜਾਂਦਾ ਸੀ? ਚਲੋ
ਕੱਪੜੇ ਮਤਲਬ ਕੀ ਹੋ ਗਿਆ।
नहीं, पहले उसको नहीं पता था, इसने शायद झूठ बोला था कि मेरी मैरिज नहीं हुई है, पर उसको पता लग गया था।
ठीक है।
तो बीच में सारे यही कह रहे थे, इसी वजह से वो छोड़ के चला गया था कि मतलब तूने मेरे से झूठ बोला कि तू पहले से शादीशुदा है। इसने छुपाया कि मैं मतलब एक साल उसके साथ रही थी, तो शायद इस वजह से इन दोनों में आपसी में कोई ल- लड़ाई झगड़ा चल रहा था।
तो आपको कभी ऐसा लगता था पहले कभी, जैसे आप ये सुनील कोई ऐसा कदम उठा सकता है जितना?
नहीं, देखने में तो बहुत भोला भाला था, मतलब कह नहीं सकते थे, हर किसी से प्यार से बात करता था। यहाँ पाँच दिन हो गया रहते हुए, पर यहाँ पे भी लोगों ने उसकी तारीफ ही की है कि मतलब अच्छा था, बहुत अच्छा था।
आपने अ, राधिका की डेड बॉडी देखी है?
हाँ जी।
तो क्या उसके उसको कैसे मारा, कैसे गया, पता कुछ देखा उसको, क्या पता लगा?
उसको मतलब सिर पे जैसे चोट आई हुई है और आंखें बाहर निकली हुई हैं उसकी, हाथ पैर सूजे पड़े हैं और फेस तो पहचाना नहीं जा रहा, फेस बहुत बुरी तरह से गल गया है।
हम्म, ठीक है।
हाँ जी।
ਰੋਟੀ ਦੇਣ ਆਏ ਮਦਰ ਨੂੰ ਤੇ ਬਸ ਉਹ ਕੀ ਕਹਿੰਦੇ ਉਹਨਾਂ ਨੂੰ ਸਮੈਲ ਥੋੜੀ ਲੱਗੀ। ਉਹ ਕਹਿੰਦੇ ਸ਼ਾਇਦ ਚੂਹਾ ਚੂਹਾ ਮਰਿਆ ਹੈਗਾ ਵੀ ਚਲੋ ਕੋਈ ਗੱਲ ਨਹੀਂ, ਚਲੋ ਚੂਹੇ ਦੀ ਤਾਂ ਚਲੇ ਗਏ। ਬਾਰਾਂ ਸਾਢੇ ਬਾਰਾਂ ਸਮੈਲ ਜ਼ਿਆਦਾ ਹੀ ਵੱਧ ਗਈ, ਬਾਰਾਂ ਸਾਢੇ ਬਾਰਾਂ ਸਮੈਲ ਜ਼ਿਆਦਾ ਹੀ ਵੱਧ ਗਈ। ਬਾਰਾਂ ਸਾਢੇ ਬਾਰਾਂ ਦੇ ਵਿੱਚ ਫਿਰ ਇਹਨਾਂ ਨੂੰ ਥੋੜਾ ਫੀਲ ਹੋਇਆ, ਸ਼ੱਕ ਹੋਇਆ। ਸ਼ੱਕ ਹੁੰਦੇ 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 ਇਹਨਾਂ ਉਹਨਾਂ ਦਾ ਕੁੜੀ ਜਿਹਨੇ ਦੀ ਡੈਥ ਹੋਈ ਹੈ, ਉਹਦਾ ਬ੍ਰਦਰ ਵਗੈਰਾ ਸਾਰੇ ਰਹਿੰਦੇ ਆ, ਉਹ ਆਉਂਦੇ ਜਾਂਦੇ ਰਹਿੰਦੇ ਘਰੇ। ਉਹਨਾਂ ਮੇਰੀ ਵਾਈਫ ਨੇ ਕਿਹਾ ਵੀ ਤੁਸੀਂ ਤਾਲਾ ਤੋੜੋ, ਵੀ ਦੋ ਦਿਨ ਹੋ ਗਏ ਕੁੜੀ ਦਿਖ ਨਹੀਂ ਰਹੀ, ਸਾਨੂੰ ਇਹ ਕਹਿ ਕੇ ਗਈ ਸੀ ਵੀ ਮੈਂ ਪਿੰਡ ਜਾਣਾ। ਅਸੀਂ ਕਿਹਾ ਸੀ ਧਿਆਨ ਨਹੀਂ ਦਿੱਤਾ ਵੀ ਚੱਲ ਪਿੰਡ ਗਏ ਹੋਣੇ। ਜਦੋਂ ਤਾਲਾ ਤੋੜਿਆ ਤੇ ਉਹਦਾ ਬ੍ਰਦਰ ਨੇ ਅੰਦਰ ਦੇਖਿਆ ਤੇ ਕੁੜੀ ਦੇ ਪੈਰ ਇਕੱਲੇ ਬਾਹਰ ਦਿਖ ਰਹੇ ਸੀ, ਬਾਕੀ ਉਹਦੇ ਉੱਤੇ ਕੱਪੜੇ ਕੰਬਲ ਕੁੰਬਲ ਪਿਆ ਹੋਇਆ ਸੀ।
ਓਕੇ, ਮਤਲਬ ਇਹ ਪਰਸੋਂ ਰਾਤ ਤੋਂ ਬਾਅਦ ਇਨਸੀਡੈਂਟ ਹੋਇਆ ਤੇ ਪਤਾ ਅੱਜ ਮੰਗਲਵਾਰ ਪਤਾ ਲੱਗਿਆ, ਐਤਵਾਰ ਤੋਂ ਬਾਅਦ।
ਅੱਜ ਅੱਜ ਲੱਗਾ। ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਵੱਲੋਂ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਰਾਧਿਕਾ ਤੇ ਸੁਨੀਲ ਪਹਿਲਾਂ ਅੱਛੀ ਤਰੀਕੇ ਦੇ ਨਾਲ ਰਹਿ ਰਹੇ ਸੀ, ਪਰ ਬਾਅਦ ਦੇ ਵਿੱਚ ਕੁਝ ਉਹਨਾਂ ਦੇ ਵਿੱਚ ਤਕਰਾਰ ਹੋ ਗਈ ਸੀ। ਜੋ ਪਰਿਵਾਰ ਵਾਲੇ ਨੇ ਉਹਨਾਂ ਦਾ ਕਹਿਣਾ ਹੈ ਕਿ ਰਾਧਿਕਾ ਦਾ ਜੋ ਘਰ ਵਾਲਾ ਸੀ, ਯਾਨੀ ਉਸਦਾ ਪਤੀ ਸੀ ਸੁਨੀਲ, ਉਸ ਨੂੰ ਉਸਦੇ ਪਹਿਲੇ ਵਿਆਹ ਬਾਰੇ ਜਾਣਕਾਰੀ ਨਹੀਂ ਸੀ, ਕਿਉਂਕਿ ਰਾਧਿਕਾ ਦੇ ਵੱਲੋਂ ਸ਼ਾਇਦ ਉਸ ਨੂੰ ਪਹਿਲੇ ਵਿਆਹ ਦੀ ਜਾਣਕਾਰੀ ਨਹੀਂ ਦਿੱਤੀ ਗਈ ਸੀ ਤੇ ਸ਼ਾਇਦ ਇਸ ਕਰਕੇ ਦੋਵਾਂ ਵਿਚਕਾਰ ਇਹ ਤਕਰਾਰ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹ ਵਿਵਾਦ ਪੂਰਾ ਵੱਧ ਜਾਂਦਾ। ਹਾਲਾਂਕਿ ਰਵੀਵਾਰ ਦੀ ਰਾਤ ਯਾਨੀ ਐਤਵਾਰ ਦੀ ਰਾਤ ਨੂੰ ਕੀ ਹੋਇਆ, ਕਿਉਂ ਸੁਨੀਲ ਮੌਕੇ ਤੋਂ ਫਰਾਰ ਹੈ, ਪੁਲਿਸ ਇਸ ਦੀ ਛਾਣਬੀਣ ਕਰ ਰਹੀ ਹੈ। ਪਰ ਜਦੋਂ ਹੀ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਮਿਲਦੀ ਹੈ ਕਿ ਇਸ ਤਰੀਕੇ ਦੀ ਕੋਈ ਘਟਨਾ ਵਾਪਰੀ ਹੈ, ਇੱਕ ਕੁੜੀ ਦੀ ਲਾਸ਼ ਮਿਲੀ ਹੈ ਘਰ ਦੇ ਵਿੱਚੋਂ ਤੇ ਦੋ ਦਿਨ ਤੱਕ ਉਹ ਲਾਸ਼ ਸੜਦੀ ਰਹਿੰਦੀ ਹੈ, ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਪੋਸਟਮਾਰਟਮ ਕੀਤਾ ਜਾਵੇਗਾ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਜਿਹੜਾ ਇਹ ਲੱਗਦਾ ਜੀ ਫਸਟ ਜਿਹੜੀ ਇੰਸਟੈਂਸ ਹੈਗਾ ਜੋ ਪ੍ਰਾਈਮਾ ਫੇਸੀ ਲੱਗ ਰਿਹਾ ਆ, ਆਪਣਾ ਨੇਕਡ ਅੱਖਾਂ ਇਹਨਾਂ ਦੇਖ ਰਹੇ ਜੋ ਲੱਗ ਰਿਹਾ ਕਿ ਹਾਂ ਵੀ ਇਹਦਾ ਗਲਾ ਘੁੱਟਿਆ ਗਿਆ, ਕਿਉਂਕਿ ਇਹਦੇ ਹੱਥ ਹੁੱਥ ਵੀ ਬੰਨੇ ਆ ਤੇ ਇਹ ਤਾਂ ਇਹ ਪੱਕਾ ਹੀ ਆ ਕਿ ਇਹ ਮਰਡਰ ਹੈ ਜੀ। ਹੋਰ
ਇਹ ਅ, ਲੜਕੀ ਦਾ ਨਾਮ ਕੀ ਜੀ, ਏਜ ਕਿੰਨੀ ਕੁ ਹੈ ਜੀ?
ਲੜਕੀ ਹੈਗੀ ਹੈ ਜੀ ਜਿਹੜੀ ਇਹ ਇਹਦੇ ਇਹਨਾਂ ਦੇ ਘਰ ਦੇ ਦੱਸਣ ਮੁਤਾਬਕ ਜਿਹੜੀ ਏਜ ਹੈਗੀ ਇਹਦੀ, ਹਮਾਰੀ she is about twenty twenty one twenty one।
ਤੇ ਇਹ ਲੁਧਿਆਣੇ ਸਰ ਕਦੋਂ ਆਏ ਸੀਗੇ ਇਹ?
ਇਹ ਲੁਧਿਆਣੇ ਹੀ ਰਹਿੰਦੇ ਨੇ, ਲੇਕਿਨ ਪਿਛਲੇ ਪੰਜ ਛੇ ਦਿਨਾਂ ਤੋਂ ਇੱਥੇ ਸ਼ਿਫਟ ਕੀਤੇ ਨੇ ਇਹ ਸ਼ੇਰਪੁਰ ਤੋਂ।
ਅੱਛਾ ਜੀ।
ਪਹਿਲਾਂ ਇਹ ਕਿਤੇ ਟਿੱਬਾ ਟਿੱਬਾ ਰੋਡ ਵੀ ਰਹਿੰਦੇ ਰਹੇ ਨੇ। ਇਹ ਦੱਸਦੇ ਨੇ ਕਿ ਹਾਂ ਵੀ ਇਹਨਾਂ ਦੀ Love Marriage ਹੈਗੀ ਹੈ।
ਸਰ, ਇਹਨਾਂ ਨੇ ਭੱਜ ਕੇ ਵਿਆਹ ਕਰਾਇਆ ਸੀਗਾ?
ਇਹ ਨਹੀਂ ਕਹਿ ਸਕਦੇ ਭੱਜ ਕੇ ਵਿਆਹ ਕਰਦੇ, ਕਿਉਂਕਿ ਲੜਕੀ ਦੇ ਫਾ ਲੜਕੀ ਦੇ ਜਿਹੜੀ ਫੈਮਿਲੀ ਹੈਗੀ ਆ ਇਹਨਾਂ, ਇਹ ਤਾਂ ਇਹਨਾਂ ਨੂੰ ਸਾਰਾ ਪਤਾ ਹੈ ਜੀ। ਇਹਨਾਂ ਨੂੰ ਸਾਰਾ ਪਤਾ ਕਿ ਇਹਨਾਂ ਦੀ ਮੈਰਿਜ ਹੋਈ ਹੈ, ਕਿਉਂਕਿ ਲੜਕੀ ਦੇ ਘਰ ਵਾਲੇ ਵੀ ਜਿਹੜੇ ਹੈਗੇ ਨੇ ਪੇਰੈਂਟਸ, ਇਹਦਾ ਫਾਦਰ ਤੇ ਇਹਦੀ- ਇਹਦਾ ਜਿਹੜਾ ਬ੍ਰਦਰ ਹੈ ਆ ਤੇ ਦੋ ਚਾਰ ਘਰ ਛੱਡ ਕੇ ਇਸੇ ਗਲੀ 'ਚ ਵਿੱਚ ਹੀ ਰਹਿ ਰਹੇ ਨੇ ਜੀ।
ਓਕੇ, ਤੇ ਇੱਥੇ ਕਿੰਨੇ ਕੁ ਦਿਨ ਪਹਿਲੇ ਆਏ ਸੀ ਜੀ?
ਇਹ ਪੰਜ ਛੇ ਦਿਨ ਪਹਿਲਾਂ ਹੀ ਆਏ ਆ ਜੀ।
ਸਰ, ਜਿਹੜਾ ਆਰੋਪੀ ਹੈ, ਇਹਦਾ ਪਿਛੋਕੜ ਕੀ, ਕਿੱਥੇ ਦਾ ਰਹਿਣ ਵਾਲਾ, ਕੁਝ ਪਤਾ ਲੱਗਿਆ?
ਦੇਖੋ, ਇਹਦੀ ਪੂਰੀ ਵੇਅਰ ਅਬਾਊਟਸ ਦਾ ਜੇ ਪਤਾ ਨਹੀਂ ਹੈ ਜੀ। ਜੋ ਐਜ਼ ਪਰ ਦੱਸਣ ਮੁਤਾਬਕ ਜਿੰਨੀ ਕਿ ਇਹਨਾਂ ਕੋਲ ਇਨਫੋਰਮੇਸ਼ਨ ਹੈਗੀ ਆ,
ਤੇ ਆਰੋਪੀ ਦੀ ਉਮਰ ਕਿੰਨੀ ਕੁ ਹੈ ਸਰ?
ਇਹ ਵੀ ਇਹ ਦੱਸ ਰਹੇ ਕਿ ਹਾਂ ਵੀ ਉਸ ਤੋਂ ਬਾਅਦ ਇਹ ਮ- ਮ- ਮੈਂ ਕਿਹਾ ਪੱਚੀ ਛੱਬੀ ਸਾਲ ਦਾ ਦੱਸ ਰਹੇ ਆ ਜੀ। ਅਜੇ ਕੋਈ ਕਲੈਰਿਟੀ, ਕਿਉਂਕਿ ਇਹਨਾਂ ਦੇ ਕੋਲ ਆਇਡੈਂਟੀਫਿਕੇਸ਼ਨ ਉਹਦੀ ਕੋਈ ਨਹੀਂ ਹੈਗੀ ਜੀ।
ਸਰ, ਕੋਈ ਰੀਜ਼ਨ ਪਤਾ ਲੱਗਿਆ ਹੁਣ ਤੱਕ ਸਾਹਮਣੇ ਆਇਆ ਵੀ ਇਹ Love Marriage ਤੇ ਚੰਦ ਮਹੀਨਿਆਂ ਬਾਅਦ ਇਹ ਤਲਾਕ ਕਿਉਂ ਹੋਈ?
ਰੀਜ਼ਨ ਨਹੀਂ, ਲਵ ਮੈਰਿਜ Love Marriage ਇਹਨਾਂ ਦੀ ਆਪਸ 'ਚ ਹੈਗੀ। ਹੁਣ ਇਹਦੇ ਵਿੱਚ ਜੋ ਹਾਲਾਤ ਲੱਗ ਰਹੇ ਆ ਕਿ ਇਹਨਾਂ ਦੀ ਆਪਸ ਵਿੱਚ ਕੋਈ ਸਕਫਲ ਹੋਈ ਹੈ, ਛੋਟੀ ਮੋਟੀ ਕੋਈ ਹੋਈ ਹੈ, ਜਿਹਦੇ ਕਰਕੇ ਇਹ- ਕਿਉਂਕਿ ਰਾਤੀ ਗਿਆਰਾਂ ਔਰ ਸਵਾ ਗਿਆਰਾਂ ਸੰਡੇ ਰਾਤ ਨੂੰ, ਰਾਤ ਦਸ ਗਿਆਰਾਂ ਵਜੇ ਜਿਹੜੇ ਇਹ ਮਕਾਨ ਮਾਲਕ ਨੇ, ਮੈਂ- ਇੱਥੇ ਲੇਡੀ ਹੈਗੀ ਆ, ਏਜ ਲੇਡੀ ਆ ਗੁਰਵਿੰਦਰ ਕੌਰ ਜੀ, ਉਹਨਾਂ ਦੀ ਬੇਟੀ ਉਹਨਾਂ ਨੂੰ ਮਿਲਣ ਆਉਂਦੀ ਹੈ। ਉਹ ਮਿਲ ਕੇ ਗਈ ਹੈ ਰਾਤੀ ਗਿਆਰਾਂ ਸਵਾ ਗਿਆਰਾਂ ਵਜੇ ਤੇ ਦੋਨੇ ਜਾਣੇ ਉਸ ਵੇਲੇ ਘਰੇ ਸੀਗੇ ਜੀ। ਤੇ ਗਿਆਰਾਂ ਸਵਾ ਗਿਆਰਾਂ ਵਜੇ ਜਦੋਂ ਆਪਾਂ ਮੰਨ ਕੇ ਚੱਲੀਏ ਕਿ ਗਿਆਰਾਂ ਸਵਾ ਗਿਆਰਾਂ ਔਰ ਰਾਤ ਜਿਹੜੀ ਐਤਵਾਰ ਦੀ ਰਾਤ ਤੇ ਔਰ ਮੰਡੇ ਮਾਰਨਿੰਗ ਦੇ ਵਿੱਚ ਹੀ ਇਹ।